ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ lazy Daisy ਟਾਂਕਾ ਜਿਹੜਾ ਸਿਖਾਵਾਂਗੇ। ਤੇ ਇਹ ਜਿਹੜਾ ਮੇਰੇ ਕੋਲ ਕੱਪੜਾ ਇਹ ਖੱਦਰ ਦਾ ਤੇ ਜਿਹੜਾ ਧਾਗਾ ਇਹ ਉਹ ਐਂਕਰ ਦਾ ਏ। ਧਾਗਾ ਤੁਸੀਂ ਕੋਈ ਵੀ ਲੈ ਸਕਦੇ ਹੋ, ਬਸ ਜਿਹਨੂੰ ਤੁਸੀਂ ਈਜ਼ੀਲੀ ਹੈਂਡਲ ਕਰ ਸਕੋ, ਧਾਗੇ ਨੂੰ ਉਹ ਨਿਕਲੇ ਨਾ ਜਾਂ ਬੂਰ ਨਾ ਨਿਕਲੇ ਉਹਦਾ, ਪਲੇਨ ਹੋਵੇ ਹੈ ਨਾ। ਸੂਈ ਵੀ ਤੁਹਾਡੀ ਸਹੀ ਹੋਣੀ ਚਾਹੀਦੀ ਆ, ਜਿਹੜੀ ਕੱਪੜੇ ਨੂੰ ਆਰਾਮ ਨਾਲ ਚਲਾ ਲਵੇ। ਤੇ ਹੁਣ ਆਪਾਂ ਜਿਹੜਾ ਇਹ ਟਾਂਕਾ ਬਣਾਵਾਂਗੇ। ਪਿਛਲੀ ਵੀਡੀਓ 'ਚ ਮੈਂ ਇੱਕ ਚੈਨ ਸਟਿਚ ਸਿਖਾਈ ਸੀ। ਇਹ ਚੈਨ ਦਾ ਹੀ ਇੱਕ ਟਾਂਕਾ ਹੁੰਦਾ। ਚੈਨ ਦੀ ਤਰ੍ਹਾਂ ਹੀ ਇਹਨੂੰ ਇਸ ਤਰ੍ਹਾਂ ਰਾਊਂਡ ਕਰਕੇ ਇਹਨੂੰ ਇੱਥੋਂ ਲੌਕ ਕੀਤਾ ਜਾਂਦਾ ਹੈ। ਫਿਰ ਇਸ ਤਰ੍ਹਾਂ ਇਹ ਲੌਕ ਹੋ ਜਾਂਦਾ। ਇੱਕ ਵਾਰੀ ਜਿਹੜੀ ਸੂਈ ਆਪਾਂ ਉਹ ਨੀਚੇ ਲੈ ਕੇ ਜਾਂਦੇ ਹਾਂ ਫਰੇਮ ਤੋਂ, ਦੂਜੀ ਵਾਰ ਫੇਰ ਉਹਨੂੰ ਅਗਲੇ ਵਾਲੇ ਸਟਿਚ 'ਤੇ ਲੈ ਕੇ ਚੱਲਦੇ ਹਾਂ। ਇਸ ਤਰ੍ਹਾਂ ਜਿਹੜਾ ਇਹ ਟਾਂਕਾ ਏ, ਫੇਰ ਉਹਦੇ ਨਾਲ ਹੀ ਬਰਾਬਰ ਤੋਂ ਆਪਾਂ ਚੱਕਣਾ ਏ, ਜਿੰਨੀ ਆਪਣੀ ਪ੍ਰਿੰਟਿੰਗ ਆ ਉਹਦੇ ਹਿਸਾਬ ਨਾਲ। ਇਸ ਤਰ੍ਹਾਂ ਆਪਾਂ ਇਹਨੂੰ ਰਾਊਂਡ ਲਗਾਉਣਾ ਤੇ ਇਹਨੂੰ ਪੂਰਾ ਖਿੱਚਣਾ ਨਹੀਂ। ਧਾਗਾ ਜਿਹੜਾ ਉਹ ਇੱਕਸਾਰ ਹੋਣਾ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਧਾਗੇ ਨੂੰ ਰਾਊਂਡ ਬਣਾ ਕੇ ਵੀ ਇਸ ਤਰ੍ਹਾਂ ਰੱਖ ਸਕਦੇ ਹੋ ਤੇ ਫਿਰ ਇੱਥੋਂ ਹੀ ਬਰਾਬਰ ਤੋਂ ਚੱਕਣਾ ਆਪਾਂ ਨੇ, ਇਸ ਤਰ੍ਹਾਂ ਕਰ ਲੈਣਾ। ਫਿਰ ਸੂਈ ਨੂੰ ਜਿਹੜਾ ਹੈ ਕੱਪੜੇ ਦੇ ਥੱਲੇ ਲੈ ਜਾਣਾ। ਉਸ ਤੋਂ ਬਾਅਦ ਫਿਰ ਇਹਨੂੰ ਇਸ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਇਹਦੀਆਂ ਸਟਿਚ ਨੇ ਆਪਾਂ ਇੱਦਾਂ ਹੀ ਫਿਲ ਕਰ ਲੈਣੀਆਂ ਨੇ। ਇਹ ਚੈਨ ਤੋਂ ਹੀ ਬਣਿਆ ਹੋਇਆ ਟਾਂਕਾ, ਬਸ ਇਹਦਾ ਨਾਮ ਹੈ ਜਿਹੜਾ ਉਹ ਸਿੰਗਲ ਹੋਣ ਕਰਕੇ lazy Daisy ਰੱਖਿਆ ਗਿਆ। ਇਸ ਤਰ੍ਹਾਂ ਆਪਾਂ ਜਿਹੜਾ ਇਹ ਪੂਰਾ ਫਲਾਵਰ ਆ ਬਣਾ ਲੈਣਾ। ਤੁਸੀਂ ਇਸ ਤਰ੍ਹਾਂ ਧਾਗੇ ਨੂੰ ਫੜ ਕੇ ਵੀ ਰਾਊਂਡ ਕਰ ਸਕਦੇ ਹੋ ਤੇ ਅੱਗੇ ਰਾਊਂਡ ਕਰਕੇ ਵੀ ਰੱਖ ਸਕਦੇ ਹੋ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ, ਇੱਕ ਵਾਰ ਫੇਰ ਦੱਸ ਦਿੰਦੀ ਹਾਂ। ਇੱਦਾਂ ਆਪਾਂ ਕੱਢਣਾ ਧਾਗਾ। ਉਸ ਤੋਂ ਬਾਅਦ ਇਸ ਤਰ੍ਹਾਂ ਇੱਦਾਂ ਆਪਾਂ ਰਾਊਂਡ ਕਰਕੇ ਰੱਖ ਸਕਦੇ ਹਾਂ, ਫਿਰ ਇਸ ਤਰ੍ਹਾਂ ਖਿੱਚ ਸਕਦੇ ਹਾਂ।
ਇਸ ਤਰ੍ਹਾਂ। ਤੇ ਇਹ ਪੂਰਾ ਫੁੱਲ ਆ ਜਿਹੜਾ ਕੰਪਲੀਟ ਹੋ ਗਿਆ। ਮੈਂ ਜਿਹੜੀਆਂ ਸਟਿਕ ਬਹੁਤ ਘੱਟ ਪ੍ਰਿੰਟ ਕਰੀਆਂ ਤਾਂ ਕਿ ਜਿਹੜੀ ਵੀਡੀਓ ਜ਼ਿਆਦਾ ਲੰਬੀ ਨਾ ਬਣੇ। ਮੇਰਾ ਹਰ ਇੱਕ ਵੀਡੀਓ 'ਚ ਇਹੀ ਮਕਸਦ ਹੁੰਦਾ ਕਿ ਤੁਹਾਨੂੰ ਸਮਝ ਆਵੇ ਬਸ ਟਾਂਕੇ ਬਣਦੇ ਕਿਸ ਤਰ੍ਹਾਂ ਇਹ। ਇਹਦੇ ਵਿੱਚ ਤੁਸੀਂ ਫਰੈਂਚ ਨੋਟ ਦਾ ਵੀ ਲਗਾ ਸਕਦੇ ਹੋ ਜਾਂ ਫਿਰ ਇਹਨੂੰ ਡਬਲ ਵੀ ਚੱਕ ਸਕਦੇ ਹੋ, ਇੱਦਾਂ ਡਬਲ ਚੱਕ ਕੇ ਵੀ ਲਗਾ ਸਕਦੇ ਹੋ ਇਸ ਤਰ੍ਹਾਂ। ਇਹ ਇੱਕ ਨੀਚੋਂ ਧਾਗਾ ਆ ਗਿਆ ਸੀ, ਇਹਨੂੰ ਆਪਾਂ ਕੱਟ ਦਿੰਦੇ ਹਾਂ। ਇਸ ਤਰ੍ਹਾਂ ਜਿਹੜਾ ਤੁਸੀਂ ਇਹ ਫਲਾਵਰ ਬਣਾ ਲਓਗੇ। ਤੇ ਆਪਾਂ ਹੁਣ ਇਹਦੇ ਵਿੱਚ ਜਿਹੜੀ ਡੰਡੀ ਹੈ ਇਹਦੀ ਗ੍ਰੀਨ ਕਰਕੇ ਆਪਾਂ ਪੱਤੀਆਂ ਬਣਾਵਾਂਗੇ। ਇਹਦੇ ਵਿੱਚ ਵੀ ਤੁਸੀਂ ਚੈਨ ਸਟਿਚ ਪਾ ਸਕਦੇ ਹੋ ਜਾਂ ਡੰਡੀ ਟਾਂਕਾ ਵੀ ਪਾ ਸਕਦੇ ਹੋ। ਜੇ ਤੁਸੀਂ ਪੂਰੀ ਸਮਿਟਰੀ ਇਸੇ ਟਾਂਕੇ ਦੀ ਰੱਖਣੀ ਹੈ, ਕੋਈ ਦੂਸਰਾ ਟਾਂਕਾ ਯੂਜ਼ ਨਹੀਂ ਕਰਨਾ, ਫਿਰ ਤੁਸੀਂ ਇਹਦੇ ਵਿੱਚ ਚੈਨ ਦਾ ਜਿਹੜਾ ਪੂਰਾ ਇਹ ਪਾ ਸਕਦੇ ਹੋ, ਚੈਨ ਟਾਂਕਾ ਪੂਰਾ ਪਾ ਸਕਦੇ ਹੋ ਇਸ ਤਰ੍ਹਾਂ। ਇਹ ਵੈਸੇ ਜਿਹੜਾ ਟਾਂਕਾ ਇਹ ਚੈਨ ਤੋਂ ਹੀ ਬਣਿਆ ਹੋਇਆ, ਸਿਰਫ ਇਹਦਾ ਥਿਊਰੀ ਅਲੱਗ ਆ, ਸਿਰਫ ਨਾਮ ਚੇਂਜ ਹੋਣ ਕਰਕੇ। ਇਸ ਤਰ੍ਹਾਂ ਸੇਮ ਚੈਨ ਦੀ ਤਰ੍ਹਾਂ ਹੀ ਬਣਦਾ ਇਹ। ਇਸ ਤਰ੍ਹਾਂ ਆਪਾਂ ਪੂਰਾ ਫੁੱਲ ਜਿਹੜਾ ਇਹ ਕੰਪਲੀਟ ਕਰ ਲੈਣਾ। ਫਿਰ ਇਹ ਨੀਚੇ ਜਿਹੜਾ ਆਪਾਂ ਇਸ ਵਾਲੀ ਚੀਜ਼ ਨੂੰ ਤੁਸੀਂ ਸੰਘਣਾ ਵੀ ਬਣਾ ਸਕਦੇ ਹੋ। ਮੈਂ ਵੀਡੀਓ ਦੇ ਚੱਕਰ 'ਚ ਇਹਨੂੰ ਥੋੜ੍ਹਾ ਘੱਟ ਇਹਦੀਆਂ ਸਟਿਕ ਲਗਾਈਆਂ ਸੀ। ਇਹ ਸਾਰਾ ਹੀ ਜਿਹੜਾ ਟਾਂਕਾ ਇਹ ਚੈਨ ਤੋਂ ਹੀ ਲਿਆ ਗਿਆ, ਚੈਨ ਦੇ ਸਿੰਗਲ ਟਾਂਕੇ 'ਤੇ ਇਹਨੂੰ ਲੇਜ਼ੀ ਡੇਜ਼ੀ ਦਾ ਨਾਂ ਦਿੱਤਾ ਗਿਆ ਹੈ। ਤਾਂ ਇਹਨੂੰ ਕੋਈ ਹੋਰ ਨਾਂ ਨਾਲ ਵੀ ਜਾਣਦੇ ਹੋਣ, ਪਲੀਜ਼ ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀ ਤੁਹਾਡੇ ਇੱਥੇ ਇਸ ਕਢਾਈ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ। ਅਤੇ ਇਹ ਵੀ ਦੱਸਿਆ ਕਰੋ ਕਿ ਜੋ ਮੇਰਾ ਸਮਝਾਉਣ ਦਾ ਤਰੀਕਾ ਉਹ ਸਹੀ ਹੈਗਾ ਜਾਂ ਤੁਹਾਨੂੰ ਸਮਝ ਲੱਗਦੀ ਹੈ ਜਾਂ ਨਹੀਂ ਲੱਗਦੀ। ਕਮੈਂਟ ਕਰਿਆ ਕਰੋ ਅਤੇ ਵੀਡੀਓ ਸ਼ੇਅਰ ਕਰਿਆ ਕਰੋ। Thank you ਜੀ।